Pathankot ਦੇ ਕਸਬਾ ਸਰਨਾ 'ਚ ਚੋਰਾਂ ਨੇ ਇੱਕ ਦੁਕਾਨ ਤੇ ਹੱਥ ਸਾਫ਼ ਕੀਤਾ ਹੈ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਨਕਦੀ ਦੇ ਨਾਲ-ਨਾਲ ਕੁੱਲ 30,000 ਦੇ ਨੁਕਸਾਨ ਦਾ ਅਨੁਮਾਨ ਲਾਇਆ ਜਾ ਰਿਹਾ ਹੈ। ਉਧਰ ਪੁਲਿਸ ਮੁਤਾਬਕ ਉਹ ਮਾਮਲੇ ਦੀ ਜਾਂਚ ਕਰ ਰਹੇ ਨੇ।
ਰਾਤ ਨੂੰ ਅਸੀਂ ਮਤਲਬ 9 ਵਜੇ, 9:15 ਵਜੇ ਦੁਕਾਨ ਬੰਦ ਕਰਕੇ ਗਏ ਆ ਤੇ ਸਵੇਰੇ ਖੋਲ੍ਹਿਆ, ਬਿਲਕੁਲ ਕੋਈ ਪਤਾ ਨਹੀਂ। ਬਾਹਰ ਅਸੀਂ ਖਲੋਤੇ, ਜੰਦਰੇ ਜੁੰਦਰੇ ਖੋਲ੍ਹੇ, ਕੋਈ ਉੱਪਰੋਂ ਅੰਦਰ ਜਿਹੜੇ ਗਿਆ ਤੇ ਉਹ ਜਿਹੜਾ DVR ਆ ਜਿਹੜਾ ਉਹ ਲਾਏ ਦਾ ਸਾਰਾ ਸਮਾਨ ਖਿਲਰਿਆ ਪਿਆ ਦੇਖਿਆ ਤੇ ਅਸੀਂ ਆਖਿਆ, ਯਾਰ ਮਤਲਬ ਇਹ ਕਿਸ ਤਰ੍ਹਾਂ ਬਣਿਆ, ਆਇਆ ਕਿੱਥੋਂ ਕੋਈ ਆਦਮੀ? ਅਸੀਂ ਪੌੜੀਆਂ ਦਾ ਦਰਵਾਜ਼ਾ ਖੋਲ੍ਹਣ ਗਿਆ, ਉਹ ਖੋਲ੍ਹਿਆ, ਬਾਅਦ ਚ ਤੇ ਦੇਖਿਆ ਵੀ ਉਹ ਜੰਗਲੇ ਉੱਪਰ ਲਾਏ ਦੇ ਸੀ ਰੋਸ਼ਨਦਾਨ ਵਾਸਤੇ, ਉਹ ਲੋਹੇ ਦੇ ਕੱਟ ਕੇ ਤੇ ਉਹਨਾਂ ਨੇ ਮਤਲਬ ਥੱਲੇ ਕੰਬਲ ਵਿਛਾ ਕੇ, ਕੰਬਲ ਰਖਾ ਕੇ ਤੇ ਉਹਦੇ ਵਿੱਚ ਅੰਦਰ ਆ ਗਏ।
ਕੋਈ ਵੀਡੀਓ ਸਾਹਮਣੇ ਆਈ ਹੈ ਕਿਸੇ ਹੋਰ ਕੈਮਰੇ ਦੀ?
ਇਹ ਹੋਰ ਕਿਸੇ ਕੈਮਰੇ ਦੀ ਆਈ ਆ, ਉਹ ਹੁਣ ਮਤਲਬ ਆ ਉਹ ਕਨਫਰਮ ਨਹੀਂ ਹੋਇਆ।
ਹਲੇ ਕਨਫਰਮ ਨਹੀਂ ਹੋਇਆ ਪੂਰੀ ਤਰ੍ਹਾਂ।
ਪਛਾਣ ਹੋਈ ਕਿਸੇ?
ਨਹੀਂ ਪਛਾਣ ਕੋਈ।
ਕਿੰਨਾ ਨੁਕਸਾਨ ਹੋ ਸਕਦਾ ਹੈ?
ਨੁਕਸਾਨ ਤਾਂ ਇਹ ਹੈ ਜੀ, ਕੋਈ ਚੀਜ਼ ਤੇ ਸਾਡੇ ਹਿਸਾਬ ਨਾਲ ਜੇ ਗਈ ਨਹੀਂ ਤੇ ਉਹਦੇ ਜਦੋਂ ਪਤਾ ਲੱਗਿਆ ਕਿ ਉਹ ਚੀਜ਼ ਉੱਪਰ ਜਾ ਵੀ ਨਹੀਂ ਸਕਦੀ। ਉਹੋ ਜਿਹੇ ਇਹੋ ਜਿਹੇ ਵੀ 15,000 ਰੁਪਈਆ ਰੱਖੇ ਦਾ ਸੀ, ਮਤਲਬ ਸਵੇਰੇ ਕਿਸੇ ਨੂੰ ਦੇਣਾ ਸੀ ਤੇ ਉਹਦੇ ਬਾਅਦ ਕੋਈ 15, 20, 25 ਹਜ਼ਾਰ ਦੀ ਭਾਣ ਸੀ, ਕੋਈ ਪਾਟੇ ਦੇ ਨੋਟ ਸੀ, ਕੋਈ ਮਤਲਬ 10-15 ਹਜ਼ਾਰ।
ਸੀਗੀ ਕਿ ਜਿਹੜਾ ਸਰਨਾ ਓਵਰ ਫਲਾਈ ਬ੍ਰਿਜ ਆ, ਉਹਦੇ ਥੱਲੇ ਦੁਕਾਨ ਆ, ਉੱਥੇ ਕੋਈ ਨਾ ਨਾਮਾਲੂਮ ਵਿਅਕਤੀ ਵੱਲੋਂ ਚੋਰੀ ਕੀਤੀ ਹੈ। ਉਹ ASI Bodhraj ਮੌਕਾ ਦੇਖ ਕੇ ਆਏ ਆ ਤੇ ਕੋਈ DVR ਉੱਥੋਂ ਉਹਨਾਂ ਦਾ ਕੋਈ ਮਿਸਪਲੇਸ ਹੈਗਾ ਦੁਕਾਨ ਦੇ ਵਿੱਚੋਂ। ਬਾਕੀ CCTV footage ਨੂੰ ਖੰਗਾਲਿਆ ਜਾ ਰਿਹਾ। ਜਿੰਨੇ ਵੀ ਇਹ ਅਜਿਹੀ ਕਾਰਵਾਈ ਕੀਤੀ ਹੈ, ਉਹਨੂੰ ਜਲਦੀ ਆਪਾਂ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ, ਰਿਕਵਰੀ ਕਰਾਂਗੇ। ਬਾਕੀ ਜਦੋਂ ਦੀ ਮੈਂ ਇੱਥੇ ਜੁਆਇਨਿੰਗ ਕੀਤੀ ਆ, ਮਾਨਯੋਗ SSP ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤੇ ਚੋਰਾਂ ਨੂੰ ਕਾਫੀ ਆਪਾਂ ਗ੍ਰਿਫਤਾਰ ਕਰਕੇ ਤੇ ਰਿਕਵਰੀਜ਼ ਵਗੈਰਾ ਵੀ ਕੀਤੀ ਹੈ ਔਰ ਲਗਾਤਾਰ ਹੀ ਇਹ ਜਿਹੜੀ ਲੜੀ ਜਿਹੜੀ ਹੈ ਲੰਬੀ ਹੋਈ ਹੈ। ਇਹ ਵੀ ਜਿਹੜੀ ਚੋਰੀ ਹੋਈ ਹੈ, ਇਹ ਵੀ ਆਪਾਂ ਟਰੇਸ ਕਰਾਂਗੇ। ਆਪਾਂ ਦੀਨਾਨਗਰ ਚੋਂ ਵੀ ਜਿਹੜੀਆਂ ਚੋਰੀਆਂ ਹੋਈਆਂ ਸੀ, ਉਹ ਵੀ ਆਪਾਂ ਟਰੇਸ ਕਰਕੇ ਤੇ ਗੁਰਦਾਸਪੁਰ ਡਿਸਟ੍ਰਿਕਟ ਨੂੰ ਵੀ ਇੰਟੀਮੇਸ਼ਨ ਦੇ ਦਿੱਤੀ ਹੈ। ਬਾਕੀ ਜਿਹੜੀ ਇਹਦੀ ਵੀ ਤਫਤੀਸ਼ ਡੂੰਘਾਈ ਨਾਲ ਕਰਕੇ ਤੇ ਟਰੇਸ ਕਰਾਂਗੇ।
ਸਰ, ਕੀ ਚੇਤਾਵਨੀ ਚੋਰਾਂ ਨੂੰ ਔਰ ਨਸ਼ੇੜੀਆਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ?
ਚੇਤਾਵਨੀ ਚੋਰਾਂ ਨੂੰ, ਨਸ਼ੇੜੀਆਂ ਨੂੰ ਮੇਰੇ ਵੱਲੋਂ ਇਹੀ ਚੇਤਾਵਨੀ ਹੈ ਵੀ ਉਹ ਜਾਂ ਤੇ ਸੁਧਰ ਜਾਣ ਤੇ ਜਾਂ ਮੇਰਾ ਏਰੀਆ ਛੱਡ ਕੇ ਚਲੇ ਜਾਣ। ਮੈਂ ਕਿਸੇ ਨੂੰ ਸਪੇਅਰ ਨਹੀਂ ਕਰੂੰਗਾ।